ਜਿਹੜੇ ਕਹਿੰਦੇ ਸੀ ਨਾ ਅਕਾਲੀ ਦਲ ਖਤਮ ਹੋ ਗਿਆ, ਉਹ ਜਾ ਕੇ ਆਪਦੀ ਸਰਕਾਰ ਨੂੰ ਪੁੱਛੋ। ਉਹ ਸਾਡੇ ਤੇ ਨਿੱਕੇ ਨਿੱਕੇ ਜਵਾਕਾਂ ਦੇ ਨਾਅਰਿਆਂ ਨੇ ਤੁਹਾਡੀ ਸਰਕਾਰ ਦੀਆਂ ਅੱਜ ਚੀਕਾਂ ਪਵਾਤੀਆਂ। ਭੱਜੇ ਗਏ ਚੋਣ ਕਮਿਸ਼ਨ ਕੋਲ ਵੱਡੇ ਵੱਡੇ ਲੀਡਰ ਤੇ ਤੁਹਾਡੇ ਮੰਤਰੀ। ਕਹਿੰਦੇ ਆ ਜੀ ਸੁਖਬੀਰ ਸਿੰਘ ਬਾਦਲ ਪੰਜਾਬ ਬਚਾਓ ਯਾਤਰਾ 'ਚ ਛੋਟੇ ਛੋਟੇ ਬੱਚਿਆਂ ਕੋਲੋਂ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਦੇ ਨਾਅਰੇ ਲਵਾਉਂਦਾ ਹੈ। ਇਹ ਜਿੰਦਾਬਾਦ ਪਹਿਲਾਂ ਵੀ ਸੀ, ਜਿੰਦਾਬਾਦ ਹੈ ਤੇ ਜਿੰਦਾਬਾਦ ਰਹਿਣਾ ਹੈ। ਇਹ ਸਾਡੇ ਪੰਜਾਬ ਦੇ ਸ਼ਹੀਦਾਂ ਦੀ ਪਾਰਟੀ ਹੈ, ਜਿਨ੍ਹਾਂ ਨੇ ਖੂਨ ਡੋਲ੍ਹ ਕੇ ਪੰਜਾਬ ਪੰਜਾਬੀਅਤ ਲਈ ਵੱਡੀਆਂ ਕੁਰਬਾਨੀਆਂ ਕਰਕੇ ਸਿਰਜੀ ਹੋਈ ਪਾਰਟੀ ਹੈ। ਠੀਕ ਹੈ, ਤੁਹਾਡਾ ਦਸ ਬਾਰਾਂ ਸਾਲ ਦਾ ਜਿਹੜਾ ਕੂੜ ਪ੍ਰਚਾਰ ਸੀ, ਉਹਨੇ ਸਾਡੀ ਨੌਜਵਾਨੀ ਦੇ ਦਿਮਾਗ ਤੇ ਪ੍ਰਭਾਵ ਪਾਤਾ ਸੀ, ਪਰ ਇਹ ਦੋ ਸਾਲਾਂ 'ਚ ਹੀ ਗੱਲ ਖਤਮ ਹੋ ਗਈ ਤੁਹਾਡੀ। ਬਿਲਕੁਲ ਸਾਰੀ ਦੁਨੀਆ ਨੂੰ ਸੱਚ ਸਾਹਮਣੇ ਆ ਗਿਆ। ਇਹ ਗੱਲ ਯਾਦ ਰੱਖਿਓ, ਤੁਹਾਡੀਆਂ ਤਾਂ ਨਿੱਕੇ ਨਿੱਕੇ ਜਵਾਕਾਂ ਨੇ ਚੀਕਾਂ ਪਵਾ ਦਿੱਤੀਆਂ ਯਾਰ, ਤੁਸੀਂ ਵੱਡਿਆਂ ਦਾ ਮੁਕਾਬਲਾ ਕੀ ਕਰੋਗੇ? ਇਹ ਵੀ ਗੱਲ ਸੁਣ ਲਿਓ ਕਿ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਆ ਕੇ ਨਹੀਂ ਨਾਅਰੇ ਮਿਲਾਉਂਦਾ। ਇਹ ਜਿਹੜੀਆਂ ਘਰਾਂ ਚੋਂ ਪ੍ਰੇਰਣਾ ਮਿਲਦੀਆਂ ਨਾ ਬੱਚਿਆਂ ਨੂੰ, ਉਹੀ ਸਾਰਾ ਕੁਝ ਹੁੰਦਾ। ਇਹ ਸਤਿਕਾਰਯੋਗ ਬੀਬੀਆਂ ਭੈਣਾਂ ਉਹ ਬੱਚਿਆਂ ਨੂੰ ਜਦੋਂ ਘਰਾਂ 'ਚ ਗੱਲਾਂ ਸੁਣਾਉਂਦੀਆਂ ਨਾ, ਸਾਡਾ ਪੰਥ ਤੇ ਪੰਥ ਦੀ ਪਾਰਟੀ ਕਿਹੜੀ ਹੈ, ਉਦੋਂ ਬੱਚਿਆਂ ਦੇ ਮਨ ਦੇ ਵਿੱਚ ਵੀ ਨਾ ਬੜਾ ਵੱਡਾ ਅਸਰ ਹੁੰਦਾ ਹੈ। ਆ ਮੈਂ ਵੇਖਿਆ ਕਈ ਪੇਂਟਿੰਗਾਂ ਲੈ ਕੇ, ਕਈ ਕਿਸੇ ਤਰੀਕੇ ਦੇ ਪੋਸਟਰ ਬਣਾ ਕੇ, ਕੋਈ ਸਰੋਪੇ ਲੈ ਕੇ, ਕੋਈ ਫੁੱਲ ਲੈ ਕੇ ਕਿਸ ਤਰ੍ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਕੋਲ ਪਹੁੰਚ ਰਹੇ ਆ ਬੱਚੇ ਨਿੱਕੇ ਨਿੱਕੇ। ਇਹ ਸਾਰਾ ਕੁਝ ਘਰਾਂ ਚੋਂ ਹੀ ਪ੍ਰਾਪਤ ਹੁੰਦਾ। ਤੇ ਹੁਣ ਗੱਲ ਯਾਦ ਰੱਖ ਲਿਓ, ਅੱਜ ਸ਼੍ਰੋਮਣੀ ਅਕਾਲੀ ਦਲ ਦੀ ਇਹ ਯਾਤਰਾ ਬਿਲਕੁਲ ਸਫਲ ਹੋ ਗਈ ਹੈ। ਜਿਹੜਾ ਮੋਰਚਾ, ਜਿਹੜੀ ਯਾਤਰਾ, ਜਿਹੜਾ ਧਰਨਾ ਸਰਕਾਰ ਦੇ ਦਿਮਾਗ 'ਚ ਖਲਬਲੀ ਪੈਦਾ ਕਰ ਦੇਵੇ, ਬੁਖਲਾਹਟ ਪੈਦਾ ਕਰ ਦੇਵੇ, ਉਹ ਹਮੇਸ਼ਾ ਸਫਲ ਹੋਇਆ ਕਰਦਾ ਹੈ। ਇਸ ਮੋਰਚੇ ਦੇ ਦੌਰਾਨ, ਇਸ ਯਾਤਰਾ ਦੇ ਦੌਰਾਨ ਤੁਹਾਡੇ ਦਿਮਾਗ ਤੇ ਛੋਟੇ-ਛੋਟੇ ਬੱਚਿਆਂ ਦੇ ਨਾਅਰਿਆਂ ਨੇ ਐਡਾ ਵੱਡਾ ਅਸਰ ਕਰਤਾ, ਤੇ ਗਾਂਹ ਤੁਹਾਡੇ ਨਾਲ ਜੇ ਕੀ ਹੋਵੇਗਾ ਇਹ ਤਾਂ ਸਮਾਂ ਹੀ ਆਉਣ ਵਾਲਾ ਦੱਸੇਗਾ। ਮੈਂ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਤੇ ਸਮੁੱਚੀ ਲੀਡਰਸ਼ਿਪ ਨੂੰ ਅੱਜ ਦੀ ਇਹ ਇਹਨਾਂ ਦੀ ਜਿਹੜੀ ਸ਼ਿਕਾਇਤ ਕੀਤੀ ਝਾੜੂ ਵਾਲਿਆਂ ਦੀ, ਉਹਦੇ ਤੇ ਵੀ ਲੱਖ ਲੱਖ ਵਧਾਈ ਦਿੰਦਾ ਕਿ ਤੁਹਾਡੀ ਯਾਤਰਾ ਜਿਹੜੀ ਇਹ ਸਫਲ ਹੋ ਗਈ। ਜਿਹੜੇ ਤੁਸੀਂ ਪੰਜਾਬ ਦੇ ਲੋਕਾਂ ਨੂੰ ਜਗਾਉਣ ਤੁਰੇ ਸੋ, ਜਿਹੜੇ ਪੰਜਾਬ ਦੇ ਲੋਕਾਂ ਨੂੰ ਤੁਸੀਂ ਜਾਗਰੂਕ ਕਰਨ ਤੁਰੇ ਸੋ, ਉਹ ਸਮਝ ਲਓ ਸਾਰਾ ਕੁਝ ਸਹੀ ਹੋ ਗਿਆ। ਅੱਜ ਪੰਜਾਬ ਦੇ ਲੋਕ ਜਾਗਰੂਕ ਹੋ ਚੁੱਕੇ ਆ, ਤਾਂ ਹੀ ਸਰਕਾਰ ਦੇ ਦਿਮਾਗ ਦੇ ਵਿੱਚ ਬੁਖਲਾਹਟ ਪੈਦਾ ਹੋਈ। ਹੋਰ ਤਾਂ ਲੱਭਾ ਕੁਛ ਨਹੀਂ ਉਹਨਾਂ ਨੂੰ ਕਾਰਨ, ਉਹ ਇਸ ਤਰੀਕੇ ਨਾਲ ਜਵਾਕਾਂ ਦੀਆਂ ਸ਼ਿਕਾਇਤਾਂ ਕਰਨ ਤੁਰ ਪਏ ਆ। ਤੇ ਹੁਣ ਜਿਹੜੇ ਕਹਿੰਦੇ ਨਾ ਖਾਲੀ ਦਲ ਖਾਲੀ ਦਲ, ਇਹ ਗੱਲ ਯਾਦ ਰੱਖ ਲਿਓ, ਉਹ ਤੁਹਾਡੀਆਂ ਚੀਕਾਂ ਸਾਡੇ ਜਵਾਕਾਂ ਨੇ ਪਵਾਤੀਆਂ, ਅਜੇ ਵੱਡਿਆਂ ਨੇ ਗਾਂਹ ਨਿਬੜਨਾ ਹੈ ਤੁਹਾਡੇ ਨਾਲ। ਉਹ ਸਿਆਸੀ ਮੈਦਾਨ ਜਿਹੜਾ ਹੈ ਉਹ ਦਿਸਦਾ ਹੀ ਪਿਆ। ਧੰਨਵਾਦ ਵੀ ਯੋਧਿਓ, ਸਲੂਟ ਹੈ।